ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਬੁਲਾਉਂਦਾ ਤੇ ਮੈਂ ਆਪਣੇ ਸਾਰੇ ਪ੍ਰੈਸ ਵੀਰਾਂ ਨੂੰ, ਜਿਹੜੇ ਵੀ ਸਾਡੇ ਸੱਜਣ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਇੱਥੇ ਪਹੁੰਚੇ ਨੇ, ਚਾਹੇ ਉਹ ਪ੍ਰਿੰਟ ਮੀਡੀਆ ਦੇ ਹੋਣ, ਇਲੈਕਟ੍ਰੋਨਿਕ ਮੀਡੀਆ, ਚਾਹੇ ਸੋਸ਼ਲ ਮੀਡੀਆ, ਤੁਹਾਡਾ ਮੈਂ ਜੀ ਆਇਆਂ ਆਖਦਾ, ਤੁਹਾਡਾ ਸਵਾਗਤ ਕਰਦਾ। ਤੇ ਮਾਫੀ ਇਸ ਗੱਲ ਦੀ ਵੀ ਤੁਹਾਨੂੰ ਤਕਲੀਫ ਦਿੱਤੀ, ਅੱਜ ਫੈਸਟੀਵਲ ਦਾ ਸੀਜ਼ਨ ਸੀਗਾ। ਤੇ ਪਰ ਜਿਹੜਾ ਜਿਸ ਮਸਲੇ ਤੇ ਆਪਾਂ ਪ੍ਰੈਸ ਕਾਨਫਰੰਸ ਕਰਨੀ ਸੀ, ਬੜਾ ਜ਼ਰੂਰੀ ਸੀ, ਬੜਾ ਅਹਿਮ ਸੀਗਾ। ਤਾਂ ਮੇਰੇ ਇਸ ਪ੍ਰੈਸ ਕਾਨਫਰੰਸ ਦੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਗੁਰਵਿੰਦਰ ਸਿੰਘ ਪਾਬਲਾ ਜੀ, ਸਾਡੇ ਸ਼ਾਮ 84 ਹਲਕੇ ਤੋਂ ਐਸਸੀ ਵਿੰਗ ਦੇ ਪ੍ਰਧਾਨ ਮੈਡਮ ਜਯਾਵੰਤੀ ਜੀ, ਸਾਡੇ ਤਰਸੇਮ ਜੀ, ਹੈਪੀ ਜੀ। ਤੇ ਜਦੋਂ ਦਾ ਇਹ ਹਫਤਾ ਸ਼ੁਰੂ ਹੋਇਆ, ਜੇ ਅਸੀਂ ਗੱਲ ਕਰੀਏ ਆਪਾਂ ਸਭ ਤੋਂ ਪਹਿਲਾਂ 6 ਅਕਤੂਬਰ ਦੀ, ਸੋਮਵਾਰ ਦਾ ਦਿਨ, ਤੇ ਦਿੱਲੀ ਵਿੱਚ ਆਨਰੇਬਲ ਸੁਪਰੀਮ ਕੋਰਟ ਵਿੱਚ ਸਾਡੇ Honourable Chief Justice of India ਜੀ, ਜਿਹੜੇ ਕਿ ਗਵਈ ਸਾਹਿਬ, ਬੀ.ਆਰ. ਗਵਈ ਸਾਹਿਬ, ਜੋ ਹਾਦਸਾ ਹੋਇਆ ਉਹ ਅਸੀਂ ਸਾਰੇ ਜਾਣੂ ਹਾਂ। ਇੱਕ ਮੈਂ ਕਹੂੰਗਾ ਕਿ ਉਹ ਪਹਿਲੇ Buddhist Chief Justice of India ਬਣੇ ਤੇ ਦੂਜੇ ਜਿਹੜੀ ਸਭ ਤੋਂ ਵੱਡੀ ਅਦਾਲਤ ਭਾਰਤ ਦੇਸ਼ ਦੀ ਹੈਗੀ ਹੈ, Supreme Court of India, Honourable Supreme Court of India, ਉਹਦੇ ਦੂਜੇ ਦਲਿਤ ਚੀਫ ਜਸਟਿਸ ਆਫ ਇੰਡੀਆ ਬਣੇ। ਪਰ ਜਿਸ ਤਰ੍ਹਾਂ ਉਹਨਾਂ ਨਾਲ ਵਿਹਾਰ ਕੀਤਾ ਗਿਆ, ਉਹਨਾਂ ਨਾਲ ਚੱਲਦੀ ਕੋਰਟ ਵਿੱਚ ਜਦੋਂ ਕੇਸ ਦੀ ਸੁਣਵਾਈ ਕਰ ਰਹੇ ਸੀਗੇ, ਤੇ ਮੈਂ ਸਭ ਤੋਂ ਪਹਿਲਾਂ ਅਸੀਂ ਆਪਣੇ ਵੱਲੋਂ, ਆਪਣੇ ਸਮਾਜ ਵੱਲੋਂ, ਆਪਣੀ ਪਾਰਟੀ, ਆਪਣੀ ਸਰਕਾਰ ਵੱਲੋਂ ਉਹਦੀ ਸਖਤ ਅੱਖਰਾਂ 'ਚ ਅਸੀਂ ਨਿੰਦਾ ਕਰਦੇ ਹੈਗੇ, ਕਿਉਂਕਿ ਇਹੋ ਜਿਹੇ ਪੜ੍ਹੇ ਲਿਖੇ, ਜੇ ਅਸੀਂ ਗੱਲ ਕਰੀਏ ਆਪਾਂ ਪੂਰੇ ਦੇਸ਼ ਵਿੱਚ ਜੇ ਆਰਡਰ ਆਫ ਜਿਹੜਾ ਹੁੰਦਾ, ਮੈਰਿਟ ਹੁੰਦਾ, ਪ੍ਰੈਜ਼ੀਡੈਂਟ ਆਉਂਦੇ, ਫਿਰ ਵਾਈਸ ਪ੍ਰੈਜ਼ੀਡੈਂਟ ਆਉਂਦੇ, ਫਿਰ ਸਾਡੇ ਜਿਹੜੇ ਹੁੰਦੇ ਚੀਫ ਜਸਟਿਸ ਆਫ ਇੰਡੀਆ ਆਉਂਦੇ ਹੈਗੇ। ਇਹੋ ਜਿਹੇ ਸ਼ਖਸ ਨਾਲ ਇਹੋ ਜਿਹਾ ਜਿਹੜਾ ਵਤੀਰਾ ਹੋਇਆ, ਮੈਂ ਸਮਝਦਾ ਕਿ ਬੜੀ ਇਹ ਮੰਦਭਾਗੀ ਇਹ ਗੱਲ ਹੈਗੀ ਆ। ਤੇ ਸਾਡੇ ਲਈ ਮੈਂ ਕਹੂੰਗਾ ਕਿ ਇੱਕ ਇਹ ਨੈਸ਼ਨਲ ਸ਼ੇਮ, ਰਾਸ਼ਟਰ ਲਈ ਪੂਰੇ ਭਾਰਤ ਦੇ ਦੇਸ਼ ਵਿੱਚ ਮੇਰੇ ਖਿਆਲ ਹੈ ਕਿ ਪਹਿਲੀ ਵਾਰੀ ਹੋਇਆ ਕਿ ਚੀਫ ਜਸਟਿਸ ਆਫ ਇੰਡੀਆ ਤੇ ਕਿਸੇ ਨੇ ਆਪਣਾ ਬੂਟ ਖੋਲ੍ਹ ਕੇ ਚੱਲਦੀ ਹੋਈ ਕੋਰਟ ਵਿੱਚ ਉਹਨਾਂ ਨੇ ਮਾਰਿਆ ਹੋਇਆ ਤੇ ਇੱਕ ਉਹਨਾਂ ਦਾ ਅਪਮਾਨ ਨਹੀਂ ਹੋਇਆ। ਉਹਨਾਂ ਦੀ ਦਰਿਆਦਿਲੀ ਹੈਗੀ ਕਿ ਉਹਨਾਂ ਨੇ ਕਿਹਾ ਕਿ ਮੈਂ ਤੇ ਕੋਈ ਟਿੱਪਣੀ ਨਹੀਂ ਕਰਨੀ, ਮੈਂ ਤੇ ਕੋਈ ਕਾਰਵਾਈ ਨਹੀਂ ਕਰਾਣੀ, ਪਰ ਅਪਮਾਨ ਸਾਡੇ ਸੰਵਿਧਾਨ ਦਾ ਹੋਇਆ, ਅਪਮਾਨ ਸਾਡੀ ਸਭ ਤੋਂ ਉੱਚੀ ਜਿਹੜੀ ਕੋਰਟ ਹੈਗੀ ਹੈ ਸੁਪਰੀਮ ਕੋਰਟ ਆਫ ਇੰਡੀਆ, ਉਹਦਾ ਹੋਇਆ। ਅਪਮਾਨ ਮੈਂ ਕਹੂੰਗਾ ਕਿ ਸਾਡੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਬੀ.ਆਰ. ਅੰਬੇਦਕਰ ਸਾਹਿਬ ਦਾ, ਉਹਨਾਂ ਦਾ ਹੋਇਆ, ਉਹਨਾਂ ਦੀ ਸੋਚ ਦਾ ਹੋਇਆ। ਤੇ ਉਸ ਤੋਂ ਅਗਲੇ ਦਿਨ ਹੀ ਜੇ ਅਸੀਂ ਗੱਲ ਕਰੀਏ 7 ਅਕਤੂਬਰ, ਸਾਡੇ ਪੜੋਸੀ ਸਟੇਟ ਵਿੱਚ ਹਰਿਆਣਾ ਵਿਖੇ ਇੱਕ ਏਡੀਜੀਪੀ ਰੈਂਕ ਦੇ ਆਫੀਸਰ, ਜਿਹੜੇ ਸਿਟਿੰਗ ਆਫੀਸਰ ਨੇ ਹਰਿਆਣਾ ਗਵਰਨਮੈਂਟ ਵਿੱਚ, ਜਿਸ ਤਰੀਕੇ ਨਾਲ ਉਹਨਾਂ ਨੇ ਆਪਣੀ ਜੀਵਨ ਲੀਲਾ ਖਤਮ ਕੀਤੀ ਤੇ ਜਦੋਂ ਉਸ ਤੋਂ ਬਾਅਦ ਜੋ ਇਨਵੈਸਟੀਗੇਸ਼ਨ ਸ਼ੁਰੂ ਹੋਈ, ਜਿਹੜਾ 8-9 ਵਰਕਿਆਂ ਦਾ ਉਹਨਾਂ ਨੇ ਸੁਸਾਈਡ ਨੋਟ ਪ੍ਰਾਪਤ ਹੋਇਆ ਪੁਲਿਸ ਨੂੰ, ਇਹ ਵੀ ਮੈਂ ਕਹੂੰਗਾ ਕਿ ਇਹ ਬੜੀ ਸ਼ਰਮ ਵਾਲੀ ਗੱਲ ਆ ਸਾਡੇ ਲਈ, ਸਾਡੇ ਪੜ੍ਹੇ ਲਿਖੇ ਸਮਾਜ ਲਈ, ਸਾਡੀ ਸਰਕਾਰਾਂ ਲਈ ਕਿ ਇਹੋ ਜਿਹੇ ਬੰਦੇ ਇਸ ਲੈਵਲ 'ਤੇ ਪਹੁੰਚ ਕੇ, ਜਿਨ੍ਹਾਂ ਨੇ ਸਾਡੀ ਰੱਖਿਆ ਕਰਨੀ ਆ, ਲੋਕਾਂ ਦੀ ਰੱਖਿਆ ਕਰਨੀ ਆ, ਸਮਾਜ ਦੇ ਕਾਨੂੰਨਾਂ ਦੇ, ਦੇਸ਼ ਦੇ ਕਾਨੂੰਨਾਂ ਦੀ ਪਾਲਣਾ ਕਰਨੀ ਆ, ਪਾਲਣਾ ਕਰਵਾਉਣੀ ਆ, ਤੇ ਉਹਨਾਂ ਨਾਲ ਇਹੋ ਜਿਹਾ ਬਿਹੇਵੀਅਰ, ਵਿਤਕਰਾ ਜੇ ਕਹੀਏ, ਜੋ ਉਹਨਾਂ ਨੇ ਲਿਖਿਆ ਸੁਸਾਈਡ ਨੋਟ ਵਿੱਚ ਕਿ ਜਾਤੀਵਾਦ ਤੇ ਵਿਤਕਰਾ ਹੋਇਆ, ਜਦੋਂ ਪ੍ਰਮੋਸ਼ਨ ਹੁੰਦੀ ਸੀ ਉਸ ਵੇਲੇ ਵਿਤਕਰਾ ਹੋਇਆ, ਤੇ ਜਦੋਂ ਉਹਨਾਂ ਦੀ ਏਸੀਆਰ ਬਣਦੀ ਸੀ ਉਸ ਵੇਲੇ ਵਿਤਕਰਾ ਹੋਇਆ, ਤੇ ਜਦੋਂ ਪੋਸਟਿੰਗ ਵੀ ਹੁੰਦੀ ਸੀ ਕਿਤੇ ਉਹਨਾਂ ਨੂੰ ਕੋਈ ਵਧੀਆ ਜਗ੍ਹਾ ਤੇ ਕਿਤੇ ਉਹਨਾਂ ਨੂੰ ਕਿਤੇ ਵੀ ਉਹਨਾਂ ਨੂੰ ਚੰਗੀ ਪੋਸਟਿੰਗ ਨਹੀਂ ਦਿੱਤੀ ਤੇ ਉਹਦੇ ਵੀ ਵਿਤਕਰਾ ਹੋਇਆ। ਤੇ ਇਹ ਵੀ ਸਾਡੇ ਲਈ ਬੜੀ, ਮੈਂ ਕਹੂੰਗਾ ਕਿ ਮਾੜੀ ਗੱਲ ਆ ਕਿ ਅੱਜ ਦੇ ਸਮੇਂ 'ਚ ਵੀ ਸਾਨੂੰ ਇਹੋ ਜਿਹੇ ਜਿਹੜੇ ਹੈਗੇ ਸਾਡੇ ਇੰਸੀਡੈਂਟਸ ਜਿਹੜੇ ਹੈਗੇ ਸਾਡੇ ਸਾਹਮਣੇ ਆ ਰਹੇ ਨੇ ਤੇ ਪਰਿਵਾਰ ਉਹਨਾਂ ਦਾ ਬੜਾ ਦੁਖੀ ਹੈ। ਤੇ ਜੋ ਮੇਰੇ ਤੱਕ ਨਿਊਜ਼ ਆ ਕਿ ਹਜੇ ਤੱਕ ਸ਼ਾਇਦ ਉਹਨਾਂ ਨੇ ਪੋਸਟਮਾਰਟਮ ਵੀ ਨਹੀਂ ਕਰਵਾਇਆ ਹੈਗਾ ਤੇ ਉਹਨਾਂ ਦੀ ਮੰਗ ਸੀ ਕਿ ਇਹ 'ਤੇ ਕੋਈ ਨਾ ਕੋਈ ਸਖਤ ਐਕਸ਼ਨ ਲਿਆ ਜਾਵੇ। ਤੇ ਉਹ ਸੁਸਾਈਡ ਨੋਟ ਵਿੱਚ, ਉਹਦੇ ਵਿੱਚ ਤਕਰੀਬਨ 10 ਤੋਂ 12 ਜਿੰਨੇ ਵੀ ਅਫਸਰ ਸੀਗੇ, ਉਹਦੇ ਵਿੱਚ ਕੁਝ ਰਿਟਾਇਰਡ ਅਫਸਰ ਵੀ ਹੈਗੇ, ਕੁਝ ਸਰਵਿੰਗ ਅਫਸਰ ਵੀ ਹੈਗੇ, ਉਹਨਾਂ ਦਾ ਉਹਨਾਂ ਨੇ ਨਾਂ ਲਿਖਿਆ ਹੈਗਾ। ਤੇ ਗੱਲ ਇਹ ਆ ਕਿ ਦਿੱਲੀ 'ਚ ਵੀ ਬੀਜੇਪੀ ਦੀ ਸਰਕਾਰ ਆ, ਹਰਿਆਣੇ 'ਚ ਵੀ ਬੀਜੇਪੀ ਦੀ ਸਰਕਾਰ ਆ ਤੇ ਕੇਂਦਰ ਵਿੱਚ ਵੀ ਬੀਜੇਪੀ ਦੀ ਸਰਕਾਰ ਹੈਗੀ ਆ। ਇੰਸੀਡੈਂਟਸ ਬੜੇ ਮਾੜੇ ਹੋਏ, ਸਾਰੇ ਅਸੀਂ ਨਿੰਦਾ ਕਰਦੇ ਹਾਂ, ਬੜੇ ਮੰਦਭਾਗੇ ਹੋਏ। ਪਰ ਉਸ ਤੋਂ ਬਾਅਦ ਜਿਹੜੀ ਸੀਕੁਐਂਸ ਆਫ ਇਵੈਂਟ ਸ਼ੁਰੂ ਹੋਈ ਆ, ਤੁਸੀਂ ਦੇਖ ਸਕਦੇ ਹੋ ਕਿ ਸੋਸ਼ਲ ਮੀਡੀਆ ਤੇ ਗਵਈ ਸਾਹਿਬ ਨੂੰ ਜਿਸ ਤਰ੍ਹਾਂ ਇਸ ਇੰਸੀਡੈਂਸ ਨੂੰ ਟਰੋਲ ਕੀਤਾ ਗਿਆ, ਤੇ ਹਜੇ ਵੀ ਚਲੋ ਗਵਈ ਸਾਹਿਬ ਨੇ ਕਹਿ ਤਾ ਕਿ ਮੈਂ ਕੋਈ ਕਾਰਵਾਈ ਨਹੀਂ ਚਾਹੁੰਦਾ, ਪਰ ਸਰਕਾਰ ਵੱਲੋਂ, ਦਿੱਲੀ ਸਰਕਾਰ ਵੱਲੋਂ ਹਜੇ ਤੱਕ ਉਸ ਸ਼ਖਸ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਸਿਰਫ ਬਾਰ ਐਸੋਸੀਏਸ਼ਨ ਨੇ ਉਹਨਾਂ ਨੂੰ ਆਪਣੀ ਜਿਹੜੀ ਕੋਰਟ ਪ੍ਰੋਸੀਡਿੰਗ ਜਾਂ ਕੋਰਟ 'ਚੋਂ ਉਹਨਾਂ ਨੂੰ ਬੇਦਖਲ ਕਰਤਾ ਹੈਗਾ ਕਿ ਉੱਥੇ ਕੋਈ ਵੀ ਉਹਨਾਂ ਦੀ ਕੋਈ ਐਂਟਰੀ ਜਾਂ ਕੋਈ ਕੇਸ ਨਹੀਂ ਲੜ ਸਕਣਗੇ। ਮੈਂ ਸਮਝਦਾ ਕਿ ਇਹਦੇ ਪਿੱਛੇ ਕਿਤੇ ਨਾ ਕਿਤੇ ਬੀਜੇਪੀ ਦਾ ਹੱਥ ਹੈਗਾ, ਕਿਉਂਕਿ ਜਿਸ ਤਰ੍ਹਾਂ ਉਹ ਸੌਫਟਨੈਸ ਚਾਹੇ ਦਿੱਲੀ ਸਰਕਾਰ ਚਾਹੇ ਹਰਿਆਣਾ ਸਰਕਾਰ ਅਪਣਾ ਰਹੀ ਆ, ਉਹਨਾਂ ਨੂੰ ਇਨਸਾਫ ਤੋਂ ਵਾਂਝਾ ਰੱਖਿਆ ਜਾ ਰਿਹਾ ਹੈਗਾ, ਉਹਨਾਂ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ। ਜੇ ਮੈਂ ਹਰਿਆਣੇ ਦੀ ਗੱਲ ਕਰਾਂ, ਏਡੀਜੀਪੀ ਸਾਹਿਬ ਦੀ, ਜੋ ਸਾਡੇ ਵਿੱਚ ਨਹੀਂ ਰਹੇ, ਇੰਨੇ ਸੀਨੀਅਰ ਪੁਲਿਸ ਅਫਸਰ ਹੋਣ ਦੇ ਬਾਵਜੂਦ ਵੀ ਜੇ ਤੁਸੀਂ ਦੇਖੋਗੇ ਕਿ 2 ਦਿਨ ਬਾਅਦ ਜਾ ਕੇ ਉਹਨਾਂ ਦੀ FIR ਹੋਈ ਹੈ। ਜੇ ਉਹਨਾਂ ਦਾ ਇਹ ਹਾਲ ਆ ਤੇ ਆਮ ਬੰਦੇ ਦਾ ਕੀ ਹਾਲ ਹੋਊਗਾ? ਸੋ ਅਸੀਂ Aam Aadmi Party ਦੀ ਸਰਕਾਰ ਵੱਲੋਂ ਪੰਜਾਬ ਵਿੱਚ, ਪੂਰੇ ਦੇਸ਼ ਵਿੱਚ ਤੇ ਅਸੀਂ ਇਹਨਾਂ ਇੰਸੀਡੈਂਟਸ ਦੀ ਸਖਤ ਨਿੰਦਾ ਕਰਦੇ ਨੇ। ਅੱਜ ਪੂਰੇ ਪੰਜਾਬ ਵਿੱਚ ਹਰੇਕ ਡਿਸਟ੍ਰਿਕਟ ਹੈੱਡਕੁਆਟਰ ਤੇ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਹੁਸ਼ਿਆਰਪੁਰ 'ਚ ਵੀ ਕੀਤੀ ਜਾ ਰਹੀ ਹੈਗੀ ਹੈ। ਤੇ ਅਸੀਂ ਕਹਿਣਾ ਚਾਹੁੰਦੇ, ਸੰਦੇਸ਼ ਦੇਣਾ ਚਾਹੁੰਦੇ ਹੈਗੇ ਆ ਦਿੱਲੀ ਦੀ ਸਰਕਾਰ ਨੂੰ, ਹਰਿਆਣੇ ਦੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ, ਯੂਨੀਅਨ ਗਵਰਨਮੈਂਟ ਆਫ ਇੰਡੀਆ ਨੂੰ ਕਿ ਇਹੋ ਜਿਹੀ ਪਾਲਿਸੀ ਜਿਹੜੀ ਹੈਗੀ ਹੈ ਵਿਤਕਰੇ ਵਾਲੀ, ਕਾਸਟ ਵਾਲੀ ਪੋਲਿਟਿਕਸ, ਕਮਿਊਨਲਿਜ਼ਮ ਵਾਲੀ ਪੋਲਿਟਿਕਸ, ਡਿਵਾਈਡ ਐਂਡ ਰੂਲ ਵਾਲੀ ਪੋਲਿਟਿਕਸ, ਇਹ ਤੋਂ ਤੁਸੀਂ ਬਾਜ਼ ਆ ਜਾਓ, ਨਹੀਂ ਤਾਂ ਲੋਕ ਇਹਦਾ ਸਖਤ ਤੋਂ ਸਖਤ, ਜਲਦ ਤੋਂ ਜਲਦ ਇਹਦਾ ਜਵਾਬ ਦੇਣਗੇ। ਅਖੀਰ ਵਿੱਚ ਮੈਂ ਕਹੂੰਗਾ ਕਿ ਇਹ ਕਿਸੇ ਅਫਸਰ ਤੇ ਜਾਂ ਕਿਸੇ ਵਿਅਕਤੀ ਤੇ ਦੀ ਗੱਲ ਨਹੀਂ ਹੈਗੀ, ਉਹਨਾਂ ਤੇ ਹਮਲਾ ਨਹੀਂ ਹੈਗਾ। ਇਹ ਹਮਲਾ ਸਾਡੇ ਸੰਵਿਧਾਨ ਤੇ ਹੈਗਾ, ਸਾਡੇ ਇੰਸਟੀਟਿਊਸ਼ਨ ਤੇ ਹੈਗਾ, ਸਾਡੀ ਡੈਮੋਕ੍ਰੇਸੀ ਤੇ ਹੈਗਾ। ਧੰਨਵਾਦ ਜੀ।
ਡਾਕਟਰ ਸਾਹਿਬ, ਜਦੋਂ ਤੁਸੀਂ ਉਹ ਗੱਲ ਕੀਤੀ ਹੈ ਇਨਸੀਡੈਂਟ, ਚਾਹੇ ਉਹ ਹਰਿਆਣਾ ਦਾ ਇਨਸੀਡੈਂਟ ਹੋਵੇ ਚਾਹੇ ਤੁਸੀਂ ਸੁਪਰੀਮ ਕੋਰਟ ਦੀ ਗੱਲ ਕੀਤੀ, ਲੇਕਿਨ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਇਹ ਚੀਜ਼, ਇਹ ਜਿਹੜਾ ਵਿਤਕਰਾ ਹੈ, ਇਹ ਕਾਸਟ ਨੂੰ ਲੈ ਕੇ ਮੇਨ ਦੇਖਿਆ ਗਿਆ?
ਜੀ,
ਦੂਸਰੀ ਗੱਲ ਤੇ ਤੁਹਾਡੀ ਪਾਰਟੀ ਇਸ ਤੇ ਕੀ ਐਕਸ਼ਨ ਲੈਗੀ, ਕਿਉਂਕਿ ਪ੍ਰੈਸ ਕਾਨਫਰੰਸ ਤੁਸੀਂ ਕਰ ਦਿੱਤੀ ਹੈ, ਲੱਗਦਾ ਨਹੀਂ ਇਹ ਚੀਜ਼ ਜਨ ਜਨ ਤੱਕ ਪਹੁੰਚਾਉਣ ਲਈ ਆਪਾਂ ਨੂੰ ਜਾਂ ਤੁਹਾਨੂੰ ਜਾਂ ਪਾਰਟੀ ਨੂੰ ਰੋਡ ਤੇ ਆਉਣਾ ਚਾਹੀਦਾ?
ਜੀ। ਨਹੀਂ, ਬਿਲਕੁਲ। ਦੇਖੋ ਜੀ, ਜਦੋਂ ਆਨਰੇਬਲ ਚੀਫ ਜਸਟਿਸ ਸਾਹਿਬ ਦਾ ਜੋ ਇੰਸੀਡੈਂਸ ਹੋਇਆ ਤੇ ਕਾਫੀ ਸੋਸ਼ਲ ਮੀਡੀਆ ਤੇ ਇਸ ਨੂੰ ਫੈਲਾਇਆ ਗਿਆ, ਮਤਲਬ ਕਿ ਇਸ ਨੂੰ ਗਲਤ ਤਰੀਕੇ ਨਾਲ ਕੀ ਕਹਿੰਦੇ, ਕਈਆਂ ਨੇ ਇੱਥੇ ਬਹੁਤ ਹੱਲਾਸ਼ੇਰੀ ਵੀ ਦਿੱਤੀ। ਜਿਸ ਬੰਦੇ ਨੇ ਕੰਮ ਕੀਤਾ, ਉਹ ਵਕੀਲ ਸਾਹਿਬ ਜਿਹੜੇ ਸੀ ਕਿਸ਼ੋਰ ਸਾਹਿਬ, ਉਹਨਾਂ ਨੇ ਕਾਫੀ ਉਹਨਾਂ ਨੂੰ ਹੱਲਾਸ਼ੇਰੀ ਦਿੱਤੀ। ਪਰ ਸਾਡੀ ਪਾਰਟੀ ਨੇ, ਸਾਡੀ ਸਰਕਾਰ ਨੇ, ਜਿਨ੍ਹਾਂ ਨੇ ਇਸ ਮੁੱਦੇ ਨੂੰ ਸੋਸ਼ਲ ਮੀਡੀਆ ਤੇ ਗਲਤ ਤਰੀਕੇ ਨਾਲ ਸਪਰੈਡ ਕੀਤਾ ਜਾਂ ਫੈਲਾਇਆ ਜਾਂ ਨਿਊਜ਼ ਦਿੱਤੀ, ਉਹਨਾਂ ਤੇ ਸਖਤ ਕਾਰਵਾਈ ਕੀਤੀ ਹੈ। ਉਹਨਾਂ ਤੇ FIR lodge ਵੀ ਹੋਈ ਹੈ। ਤੁਹਾਨੂੰ ਪਤਾ ਹੋਣਾ, ਕੁਝ ਯੂਟਿਊਬਰ ਸੀਗੇ, ਕੁਝ ਬਲੌਗਰ ਸੀ, ਉਹਨਾਂ ਤੇ ਸਾਡੀ ਸਰਕਾਰ ਨੇ ਉਹ ਤੇ FIR ਵੀ ਦਰਜ ਕਰਾਈ ਆ ਕਿ ਅਸੀਂ ਨਹੀਂ ਚਾਹੁੰਦੇ ਕਿ ਇਹ ਅੱਗ ਸਮਾਜ ਵਿੱਚ, ਇਹ ਅੱਗ ਪੂਰੇ ਪੰਜਾਬ ਵਿੱਚ ਇੱਦਾਂ ਦੀ ਫੈਲੇ, ਨਫ਼ਰਤ ਜਿਹੜੀ ਅੱਗ ਹੈਗੀ ਉਹ ਫੈਲਾਈ ਜਾਵੇ।
ਜਦੋਂ ਤੁਸੀਂ ਪੋਸਟਮਾਰਟਮ ਦੀ ਗੱਲ ਕੀਤੀ, ਉਹਦੇ 'ਚ ਇਹ ਵੀ ਗੱਲ ਆਈ ਹੈ ਵੀ ਕਿਤੇ ਨਾ ਕਿਤੇ ਲੇਡੀ, ਲੜਕੀ ਉਹਦੀ ਖਰੇ ਫੋਰਨ ਰਹਿੰਦੀ ਹੈ, ਤਾਂ ਮੇਬੀ ਉਹਦੇ ਕਰਕੇ ਪੋਸਟਮਾਰਟਮ ਲੇਟ ਹੋਇਆ ਜੀ।
ਨਹੀਂ, ਹਾਂ, ਇੱਕ ਲੜਕੀ ਇੱਥੇ, ਇੱਕ ਲੜਕੀ ਬਾਹਰ ਹੈਗੇ, ਮੈਡਮ ਉਹਨਾਂ ਦੇ ਆ ਚੁੱਕੇ ਨੇ। ਬਟ ਉਹਨਾਂ ਦੇ ਪਰਿਵਾਰ ਦੀ ਮੰਗ ਸੀ ਕਿ ਜਿੰਨਾ ਚਿਰ ਕੋਈ ਸਖਤ ਕਾਰਵਾਈ ਨਹੀਂ ਹੁੰਦੀ ਹੋਵੇ, ਅਸੀਂ ਆਪਾਂ ਓਨਾ ਚਿਰ ਆਪਾਂ ਸ਼ਾਇਦ ਮੈਂ ਖਿਆਲ ਈਵਨਿੰਗ 'ਚ ਉਹ ਅੱਜ ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਉਹ ਪੋਸਟਮਾਰਟਮ ਕਰਵਾਉਣਗੇ ਜੀ।
ਸਰ, ਇਹ ਜਿਹੜੇ ਜੱਜ ਸਾਹਿਬ ਦੇ ਨਾਲ ਇਦਾਂ ਦਾ ਮਤਲਬ ਵਤੀਰਾ ਵਰਤਿਆ ਗਿਆ ਹੈ, ਕੀ ਤੁਹਾਨੂੰ ਲੱਗਦਾ ਨਹੀਂ ਵੀ ਸਰਕਾਰ ਫੈਸਲਿਆਂ ਤੇ ਵੀ ਕਿਸੇ ਤਰ੍ਹਾਂ ਦੇ ਕੋਈ ਫੈਸਲੇ ਆਉਂਦੇ ਹੋਵੇ, ਉਹਨਾਂ ਤੋਂ ਵੀ ਪ੍ਰਭਾਵਿਤ ਕਰਦੀ ਹੋਵੇ, ਪ੍ਰੈਸ਼ਰਾਈਜ਼ ਕਰਦੀ ਹੋਵੇ ਕੋਰਟ ਨੂੰ?
ਜੀ ਜੀ।
ਜੀ ਬਿਲਕੁਲ।
ਜਿਹੜੀ ਉੱਪਰਲੇ ਉੱਚ, ਹਾਂਜੀ।
ਦੇਖੋ ਜੀ, ਜਿਸ ਤਰ੍ਹਾਂ ਦਾ ਦਿੱਲੀ ਸਰਕਾਰ ਦਾ ਜਾਂ ਕੇਂਦਰ ਸਰਕਾਰ ਦਾ ਪੋਸਟ ਇੰਸੀਡੈਂਸ ਜੋ ਉਹਨਾਂ ਦਾ ਬਿਹੇਵੀਅਰ ਹੈਗਾ, ਜੋ ਉਹਨਾਂ ਦਾ ਵਤੀਰਾ ਹੈਗਾ, ਕਿ ਉਹ ਤਾਂ ਮੈਂ ਸਮਝਦਾ ਕਿ ਇਸ ਨੂੰ ਉਹ ਖਤਮ ਕਰਨਾ ਚਾਹੁੰਦੇ ਮਸਲੇ ਨੂੰ। ਉਹ 'ਤੇ ਕੋਈ ਨਾ ਕੋਈ ਸਖਤ ਕਾਰਵਾਈ ਹੋਈ ਹੈ, ਨਾ ਅੱਗੇ ਕੋਈ ਡਿਸਕਸ਼ਨ ਹੋਈ ਹੈ, ਨਾ ਕੋਈ ਉਹ 'ਤੇ ਕੋਈ ਇੱਦਾਂ ਦਾ ਕੋਈ ਬੈਠ ਕੇ ਕੋਈ ਡਿਬੇਟ ਹੋਈ ਹੈਗੀ ਆ। ਤੇ ਡੈਫੀਨੇਟਲੀ ਸਰਕਾਰ ਦਾ ਕਿਤੇ ਨਾ ਕਿਤੇ ਇਹਦੇ ਪਿੱਛੇ ਕੋਈ ਨਾ ਕੋਈ ਹੱਥ ਹੋਊਗਾ ਕਿ ਇਹਨੂੰ ਕਿਸ ਤਰ੍ਹਾਂ ਅਸੀਂ ਆਪਾਂ ਸਮਾਜਵਾਦ ਜਿਹੜੀ ਹੈਗਾ, ਵਿਤਕਰਾ ਜਾਂ ਉਹ ਇਨਡਿਫਰੈਂਸ ਹੈਗੀ ਆ, ਕਾਸਟਿਜ਼ਮ ਨੂੰ, ਕਮਿਊਨਿਜ਼ਮ ਨੂੰ ਅਸੀਂ ਆਪਾਂ ਉਹਨੂੰ ਅੱਗੇ ਉਹਦੇ ਵਿੱਚ ਪਾੜ ਪਾਈਏ ਆਪਾਂ।
ਕਿਤੇ ਨਾ ਕਿਤੇ ਜੱਜ ਸਾਹਿਬ ਵੀ ਪ੍ਰੈਸ਼ਰਾਈਜ਼ ਜਾਂ ਲੱਗਦਾ ਵੀ ਪ੍ਰੈਸ਼ਰਾਈਜ਼ ਹੋਏ ਹੋਊਗੇ ਵੀ ਇਸ ਮਸਲੇ ਲੈ ਕੇ?
ਨਹੀਂ, ਦੇਖੋ ਜੀ, ਉਹ ਉਹਨਾਂ ਦੀ ਮੈਂ ਕਹੂੰਗਾ ਕਿ ਮਹਾਨਤਾ ਆ, ਦਰਿਆ ਦਿਲੀ ਹੈਗੀ ਆ ਕਿ ਉਹਨਾਂ ਨੇ ਖੁਦ ਬਿਆਨ ਦਿੱਤਾ ਕਿ ਮੈਂ ਕੋਈ ਜਿਸ ਬੰਦੇ ਨੇ, ਜਿਸ ਸ਼ਖਸ ਨੇ ਵੀ ਇਹ ਕਾਰਵਾਈ ਕੀਤੀ ਆ, ਮੈਂ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਚਾਹੁੰਦਾ ਹੈਗਾ ਜੀ।
ਹਾਂਜੀ।
ਜੇ ਡਾਕਟਰ ਸਾਹਿਬ, ਤੁਸੀਂ ਕਹਿੰਦੇ ਕਿ ਦਿੱਲੀ ਦੀ ਸਰਕਾਰ ਉਹ ਕਾਰਵਾਈ ਨਹੀਂ ਕਰ ਰਹੀ ਉਸ ਸ਼ਖਸ ਤੇ, ਦੂਜੇ ਪਾਸੇ ਪ੍ਰਧਾਨ ਮੰਤਰੀ ਜਿਹੜੇ ਨਰਿੰਦਰ ਮੋਦੀ ਨੇ, ਉਹ ਜੱਜ ਸਾਹਿਬ ਦੇ ਨਾਲ ਫੋਨ ਤੇ ਗੱਲਬਾਤ ਵੀ ਕਰਦੇ ਨੇ, ਨਿੰਦਾ ਵੀ ਕਰਦੇ ਨੇ ਇਸ ਘਟਨਾ ਦੀ।
ਜੀ, ਕੀਤੀ ਗੱਲਬਾਤ
ਤਾਂ ਆਪਾਂ ਕਹਿ ਸਕਦੇ ਕਿ ਤੁਹਾਡੇ ਕਹਿਣ ਤੋਂ ਕਿ ਜਿਹੜੀ ਉਹ ਸਰਕਾਰ ਆ, ਕੇਂਦਰ ਸਰਕਾਰ ਹੈ, ਉਹ ਦੋਹਰੇ ਮਾਪਦੰਡ ਅਪਣਾ ਰਹੀ ਹੈ ਜੀ? ਇੱਕ ਪਾਸੇ ਕਾਰਵਾਈ ਨਾ ਕਰਕੇ ਦੂਜੇ ਪਾਸੇ ਉਹਨਾਂ ਤੇ ਘਟਨਾ ਦੀ ਨਿੰਦਾ ਕਰਕੇ ਪੀਐਮ ਸਾਹਿਬ ਉਹਨਾਂ ਨਾਲ ਫੋਨ ਤੇ ਗੱਲਬਾਤ ਕਰਦੇ।
ਜੀ ਬਿਲਕੁਲ, ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਜੀ, Honourable Chief Justice of India ਇੱਕ ਮਾੜੀ ਮੋਟੀ ਕੋਈ ਪੋਸਟ ਨਹੀਂ ਹੈਗੀ। ਇਹ ਉਹਨਾਂ ਦਾ ਮਨ ਸੀ ਜਾਂ ਸੋਚ ਵਧੀਆ ਸੀਗਾ ਕਿ ਉਹ ਨਹੀਂ ਚਾਹੁੰਦੇ, ਪਰ ਜੋ ਉਹ 'ਤੇ ਬਣਦੀ ਹੈ ਕਾਨੂੰਨ ਦੇ ਮੁਤਾਬਕ ਜੋ ਕਾਰਵਾਈ ਬਣਦੀ ਉਹ ਤਾਂ ਹੋਣੀ ਚਾਹੀਦੀ ਹੈਗੀ, ਸਰਕਾਰ ਨੂੰ ਕਰਾਉਣੀ ਚਾਹੀਦੀ ਹੈ। ਹਾਲਾਂਕਿ ਜੋ ਨਿਊਜ਼ 'ਚ ਆਈ ਹੈ ਕਿ ਮੇਰਾ ਖਿਆਲ ਹੈ ਕਿ ਕਰਨਾਟਕਾ 'ਚ ਇੱਕ FIR ਹੋਈ ਹੈ, ਉਹ ਵੀ ਜ਼ੀਰੋ FIR ਹੋਈ ਆ, ਪਰ ਇੰਸੀਡੈਂਸ ਦਿੱਲੀ ਤੋਂ ਬਾਹਰ ਹੋਇਆ ਤੇ ਇਸੇ ਕਰਕੇ ਉੱਥੇ ਹੋਈ, ਪਰ ਦਿੱਲੀ 'ਚ ਨਹੀਂ ਮੈਨੂੰ ਕੋਈ ਨਿਊਜ਼ ਜਾਂ ਖਬਰ ਹੈ ਕਿ ਕੋਈ FIR ਉਹਨਾਂ 'ਤੇ ਕੋਈ ਇੱਦਾਂ ਦੀ ਹੋਈ ਹੈ, ਕਾਰਵਾਈ ਹੋਈ ਹੈ।